ਸੀਨੀਅਰ ਕਪਤਾਨ ਪੁਲਿਸ ਰੂਪਨਗਰ ਸਰਦਾਰ ਗੁਲਨੀਤ ਸਿੰਘ ਖੁਰਾਨਾ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪੁਲਿਸ ਵੱਲੋਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੋਬਾਈਲ ਫੋਨ ਉੱਤੇ ਧਮਕੀ ਭਰੀ ਕਾਲ ਕਰਕੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲਾ ਵਿਅਕਤੀ ਗ੍ਰਿਫਤਾਰ ਕਰ ਲਿਆ ਗਿਆ ਹੈ।
की दी है, आपको पता था कौन है चरणजीत चन्नी?
पूर्व
कहाँ के रहने वाले हो आप? हैं? कहाँ के रहने वाले हो?
महाराष्ट्र।
कहाँ के, कौन से जिले के?
धमकी दी थी?
हाँ जी।
कौन से जिला?
मुंबई।
मुंबई।
धमकी दी थी?
तो धमकी दी थी आपने?
जी नहीं नहीं ऐसा कुछ भी नहीं किया सर।
फिर
तो आपको कैसे ये पकड़ लाए यहाँ से? आपको आपको तो ये दिखा रहे हैं सारे भी आपने किया, आपके नेट से पता लग रहा है।
क्या काम
हो आप? पढ़े लिखे हो? पढ़े हुए हो? कितना पढ़े हो?
पता था आपको पूर्व मुख्यमंत्री हाँ जी।
एक मिनट, एक मिनट, एक मिनट, क्या पढ़े, कितना पढ़े हो? क्या कितना पढ़े हो?
बारहवीं।
अच्छा।
धारावी तो पढ़े हैं, क्या किया है?
शेफ शेफ है।
मैं होटल मैनेजमेंट शेयर का काम करते हो। अरे ये बता क्लियर कि तूने धमकी जो दी है चरणजीत चन्नी को, पता था तेरे को कौन है वो?
जी नहीं।
धमकी दी थी?
धमकी दी भी है?
धमकी इस तरह से कुछ दिया नहीं।
तो मैसेज किया था कोई पैसे मांगने के, दो करोड़ देने के लिए?
हाँ जी किया था, बट ऐसा कुछ इंटेंशन नहीं था मेरा ऐसा।
अच्छा, किया था, मैसेज तो किया था।
खाली मैसेज किया, धमकी ऐसा कुछ दिया नहीं ना सर ने कुछ बात की, ना मैंने कुछ बात की।
मांगे क्यों थे?
पैसे किस लिए मांगे नहीं, पैसे किस काम के लिए
बात किया नहीं। बात किया नहीं कभी भी।
दो करोड़ दो करोड़ मांगे थे?
कोई गैंगस्टर
नहीं नहीं नहीं।
हाँ।
ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਆਪਣਾ ਹੋਲੇ ਮਹੱਲੇ ਦਾ ਪਰਵ ਹੈਗਾ, ਇਹਦੇ ਵਿੱਚ ਆਪਾਂ ਇਲਾਕੇ ਨੂੰ ਕਰੀਬ ਗਿਆਰਾਂ ਸੈਕਟਰਾਂ ਵਿੱਚ ਵੰਡ ਕੀਤਾ ਹੈਗਾ ਔਰ ਜਿਹੜੀ ਪਿਛਲੇ ਸਾਲ ਦੀਆਂ ਪਾਰਕਿੰਗ ਹੈਗੀਆਂ ਨੇ, ਉਹਨਾਂ ਤੋਂ ਪਾਰਕਿੰਗ ਵੀ ਆਪਾਂ ਜਿਹੜੀ ਹੈਗੇ ਨੇ ਚਾਰ ਇੱਕ ਵਧਾਈਆਂ ਨੇ, ਕਿਉਂਕਿ ਪਬਲਿਕ ਦੀ ਮੂਵਮੈਂਟ ਕਾਫੀ ਹੁੰਦੀ ਹੈ, ਵਹੀਕਲ ਦੀ ਮੂਵਮੈਂਟ ਕਾਫੀ ਹੁੰਦੀ ਹੈ। ਔਰ ਇਹਨਾਂ ਸਾਰੇ ਇਲਾਕਿਆਂ ਨੂੰ ਆਪਾਂ ਸੀਸੀਟੀਵੀ ਜਿਹੜਾ ਹੈਗਾ ਕੈਮਰਿਆਂ ਦੇ ਨਾਲ ਕਵਰ ਕੀਤਾ ਹੈਗਾ। ਲਾਸਟ ਈਅਰ ਤੋਂ ਆਪਾਂ ਕਰੀਬ ਚਾਲੀ ਕੈਮਰੇ ਜਿਹੜੇ ਹੈਗੇ ਨੇ ਉਹ ਵਧਾਏ ਨੇ, ਕਰੀਬ ਬਾਰਾਂ ਪੰਦਰਾਂ ਲੋਕੇਸ਼ਨ ਜਿਹੜੀਆਂ ਹੈਗੀਆਂ ਨੇ ਆਪਣੀ ਵੱਧ ਹੈਗੀਆਂ ਨੇ। ਵੱਧ ਤੋਂ ਵੱਧ ਆਪਾਂ ਕੈਮਰੇ ਲਗਾ ਕਰਕੇ ਇਹਨੂੰ ਕਵਰ ਕਰ ਰਹੇ ਹੈਗੇ ਆ ਤੇ ਸਾਰੇ ਬੰਦੇ ਜਿਹੜੇ ਉੱਥੇ ਹੋਣਗੇ ਉਹ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਵਿੱਚ ਹੋਣਗੇ ਤੇ ਪੂਰੀ ਤਰੀਕੇ ਦੇ ਨਾਲ ਖਬਰਦਾਰ ਰਹਿਣ, ਜੇਕਰ ਕਾਨੂੰਨ ਹੱਥ 'ਚ ਲੈਣਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ।
ਤੇ ਸਾਬਕਾ ਸੀਐਮ ਸਾਹਿਬ ਬਾਰੇ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨਾਂ ਨੂੰ ਜਿਹੜਾ ਥ੍ਰੈਟ ਮਿਲ ਰਿਹਾ ਸੀਗਾ ਲਾਸਟ ਮੰਥ, ਉਹਦੇ ਬਾਰੇ ਕੀ ਪੁਸ਼ਟੀ ਕਰਦੇ ਹੋ?
ਪਿਛਲੇ ਮਹੀਨੇ ਸਾਡੇ ਨੋਟਿਸ ਵਿੱਚ ਇੱਕ ਗੱਲ ਆਈ ਸੀਗੀ, ਅ, ਜਦੋਂ ਸੋਸ਼ਲ ਮੀਡੀਆ ਦੀ ਇੱਕ ਵੀਡੀਓ ਸਾਨੂੰ ਪਤਾ ਲੱਗਿਆ ਕਿ ਸਾਡੇ ਐਕਸ ਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਹੈ ਔਰ ਦੋ ਕਰੋੜ ਰੁਪਏ ਦੇ ਰੈਂਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨੂੰ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਉਸ ਸਿਲਸਿਲੇ 'ਚ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ ਬਾਈ ਨੰਬਰ ਐਫ ਆਈ ਆਰ ਤਿੰਨ ਸੌ ਸਤਾਸੀ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀ ਆਈ ਏ ਦੀ ਟੀਮ ਨੇ, ਸਾਡੇ ਥਾਣੇ ਮੋਰਿੰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਇਡੈਂਟੀਫਾਈ ਕਰ ਲਿਆ ਹੈਗਾ। ਇਹ ਸੀ- ਦੀਪਕ ਸੀਮਾਂਤ ਕਾਂਬਲੇ ਹੈਗਾ, ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਅ, ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੈ, ਅ, ਚੰਗੇ ਹੋਟਲਾਂ ਵਿੱਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ, ਅੱਜ ਕੱਲ੍ਹ ਸਟਾਕ ਮਾਰਕੀਟ ਵਿੱਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਅ, ਉਹ ਜਿਹੜੀ ਹੈਗੀ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ।
ਕਿੱਥੋਂ ਗ੍ਰਿਫਤਾਰ ਹੋਇਆ?
ਇਹ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਇਹਨੂੰ।
ਬੈਕਗ੍ਰਾਉਂਡ ਤੇ
ਇਹ ਪੜ੍ਹਿਆ ਲਿਖਿਆ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ। ਇਹਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ, ਉਹ ਵੀ ਜਿਹੜੇ ਹੈਗੇ ਨੇ, ਮਤਲਬ ਇਹਦੇ ਨਾਲ ਹੀ ਕੰਮ ਕੁਮ ਕਰਦੇ ਹੈਗੇ।
ਪਹਿਲਾਂ ਵੀ ਫਿਰੌਤੀਆਂ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ?
ਇਸ ਤੋਂ ਇਲਾਵਾ ਜਿਹੜਾ ਹੈਗਾ, ਹਜੇ ਇਹਦੇ ਕੋਈ ਪੁਸ਼ਟੀ ਨਹੀਂ ਹੋਈ ਹੈ, ਬਟ ਚੂੰਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ, ਤਾਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ, ਕਿਹਦੇ ਕੋਲੋਂ ਫਿਰੌਤੀ ਮੰਗੀ, ਕੋਈ ਇਹਨੂੰ ਫਿਰੌਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ, ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਜਿਸ ਤਰੀਕੇ ਨਾਲ ਇਹਨੇ ਥ੍ਰੈਟ ਦਿੱਤਾ ਜਾਂ ਪੈਸੇ ਮੰਗੇ ਆ, ਇਹ ਤਾਂ ਬਿਲਕੁਲ ਸਟਾਈਲ ਸੀਗਾ ਜਿਸ ਤਰ੍ਹਾਂ ਗੈਂਗਸਟਰ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ। ਤਾਂ ਕੋਈ ਗੈਂਗਸਟਰ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ?
ਨਹੀਂ, ਦੇਖੋ, ਪਹਿਲੀ ਚੀਜ਼ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਅਨੁਸਾਰ ਜਿਹੜਾ ਹੈਗਾ ਇਹ ਗੋਲਡੀ ਬਰਾੜ ਦਾ ਨਾਂ ਕਾਫੀ ਚੁੱਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ, ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ ਔਰ this was the cause only ਜਿਹਦੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ। ਇਹਨੇ ਨਿਊਜ਼ ਵਿੱਚ ਜਿਹੜੇ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ, ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ, ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਕਰਦਾ ਹੁੰਦਾ ਸੀਗਾ।
ਸਰ, ਇਹਨੂੰ ਪਤਾ ਸੀ ਕਿ ਸਾਬਕਾ ਮੁੱਖ ਮੰਤਰੀ ਫੋਨ ਫੋਨ
ਬਿਲਕੁਲ ਜੀ, ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ।
ਜਿਹਦੇ ਪਿੱਛੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋਈ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣਬੁੱਝ ਕੇ ਹੈ ਜਾਂ?
ਦੇਖੋ ਜੀ, ਹਜੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਇਹਦੇ ਤੇ ਜਾ ਕੇ ਰੁਕਦੀ ਹੈਗੀ ਹੈ, ਬਟ ਹੁਣ ਇਹਦਾ ਆਪਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ। ਹੁਣ ਅੱਗੇ ਅੱਗੇ ਜਿਹੜੀ ਹੈਗੀ ਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ, thank you. ਕੀਤੇ ਗਏ ਨੇ।
ਜਿਹੜਾ ਆਪਣਾ ਸਾਲਾਨਾ ਹੋਲਾ ਮਹੱਲਾ ਦਾ ਪਰਵ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈਗਾ, ਉਹਦੇ ਸੰਬੰਧ ਵਿੱਚ ਲਗਾਤਾਰ ਸਾਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਚੱਲ ਰਹੀਆਂ ਨੇ। ਪਿਛਲੇ ਦੋ ਢਾਈ ਮਹੀਨੇ ਤੋਂ ਲਗਾਤਾਰ ਸਾਡੀ ਮੀਟਿੰਗ ਜਿਹੜੀ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਜਿਹੜੇ ਹੋਰ ਵੀ ਜਿਹੜੇ ਆਰਗੇਨਾਈਜ਼ਰਸ ਹੈਗੇ ਉਹਨਾਂ ਨਾਲ ਹੋ ਰਹੀਆਂ ਨੇ ਔਰ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੀ ਔਨ ਟਰੈਕ ਨੇ। ਫੋਰਸ ਵੀ ਸਾਡੇ ਕੋਲ ਜਲਦ ਤੋਂ ਜਲਦ ਬਾਹਰੋਂ ਜਿਹੜੀ ਮਿਲਣੀ ਹੈਗੀ ਉਹ ਵੀ ਪਹੁੰਚ ਜਾਊਗੀ। ਇਸ ਵਾਰ ਦਾ ਹੋਲਾ ਮਹੱਲਾ ਥੋੜਾ ਜਿਹਾ ਵੱਖਰਾ ਇਸ ਕਰਕੇ ਹੈਗਾ ਕਿਉਂਕਿ ਇਲੈਕਸ਼ਨ ਕੋਡ ਆਫ ਕੰਡਕਟ ਵੀ ਲੱਗਾ ਹੋਇਆ ਹੈ ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਪੋਲੀਟੀਕਲ ਮੂਵਮੈਂਟ ਹੈਗੀ ਹੈ ਉਹ ਵੀ ਥੋੜੀ ਰੈਸਟ੍ਰਿਕਟਡ ਰਹਿੰਦੀ ਹੈਗੀ ਹੈ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਇੱਕ ਤੇ ਜਿਹੜੀ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈਗੀਆਂ ਨੇ, ਉਹਨਾਂ ਦਾ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਪਾਲਣ ਕੀਤਾ ਜਾਵੇ, ਜਿਵੇਂ ਕਿ ਲਾਊਡ ਸਪੀਕਰਸ ਵਗੈਰਾ ਤੇ ਬੈਨ ਹੁੰਦਾ ਹੈਗਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਔਰ ਦੂਜਾ ਜਿਹੜਾ ਹੈਗਾ, ਪਿਛਲੇ ਸਾਲ ਇੱਕ ਜਿਹੜਾ ਇਨਸੀਡੈਂਟ ਇੱਥੇ ਹੋਇਆ ਸੀਗਾ ਅਨਫੋਰਚੂਨੇਟ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਵੀ ਹੋ ਗਈ ਸੀਗੀ, ਤੇ ਇਹੋ ਜਿਹੀ ਜਿਹੜੇ ਹੁੱਲੜਬਾਜੀ ਜਾਂ ਜਿਹੜੇ ਸਟੰਟਬਾਜੀ ਹੁੰਦੀ ਹੈਗੀ ਹੈ, ਉਸ ਤੋਂ ਪੂਰੀ ਤਰੀਕੇ ਨਾਲ ਪਰਹੇਜ਼ ਕੀਤਾ ਜਾਵੇ। ਜੇਕਰ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੂਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਤੇ ਇਲਾਵਾ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਲਾਸਟ ਈਅਰ ਦੇ ਇਨਸੀਡੈਂਟ ਨੂੰ ਦੇਖਦਿਆਂ ਹੋਇਆਂ ਆਪਾਂ ਜਿਹੜੇ ਇਲਾਕੇ ਵਿੱਚ ਫੋਰਸ ਦਾ ਜਿਹੜਾ ਹੈਗਾ ਡਿਪਲੋਇਮੈਂਟ ਵਧਾਇਆ ਹੈਗਾ ਔਰ ਕਰੀਬ ਛੇ ਨਾਕੇ ਜਿਹੜੇ ਹੈਗੇ ਨੇ ਆਪਾਂ ਉਹ ਵਧਾਏ ਨੇ। ਜਿਹੜੇ ਉਹ ਦਰਸ਼ਨੀ ਗੇਟ ਹੈਗੇ ਨੇ, ਉਹਨਾਂ ਤੋਂ ਪਾਰ ਵੀ ਜਿਹੜਾ ਹੈਗਾ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਰਹੂਗੀ ਔਰ ਉਸ ਤੋਂ ਇਲਾਵਾ ਜਿਹੜੀ ਸਿਕਿਉਰਿਟੀ ਫੋਰਸਸ ਦੀ ਪੈਟਰੋਲਿੰਗ ਹੁੰਦੀ ਹੈਗੀ ਹੈ, ਉਹ ਪੈਟਰੋਲਿੰਗ ਵੀ ਆਪਾਂ ਵਧਾਈ ਹੈਗੀ ਉਸ ਇਲਾਕੇ ਵਿੱਚ।
ਸਰ, ਇਹ ਜਿਹੜਾ ਪਰਵ ਹੈਗਾ, ਇਹ ਬਿਲਕੁਲ ਟੋਟਲੀ ਧਾਰਮਿਕ ਇਹਦੇ ਨਾਲ ਜੁੜਿਆ ਹੋਇਆ।
ਅ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੂਰੀ ਤਰੀਕੇ ਦੇ ਨਾਲ ਇੱਕ ਤਾਂ ਪਹਿਲੀ ਚੀਜ਼ ਹੈਗੀ ਕਿ ਮਾਡਲ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ ਹੈ ਇਸ ਟਾਈਪ ਤੇ, ਔਰ ਜਿਹੜੀ ਇਹ ਮੋਟਰ ਵਹੀਕਲਸ ਵਿੱਚ ਜੋ ਵੀ ਕੋਈ ਵੀ ਜਿਹੜੀ ਹੈਗੀ ਹੈ ਐਕਸਟਰਾ ਚੀਜ਼ਾਂ ਨੂੰ ਜੋੜਨਾ ਜਾਂ ਉਹਦੀ ਮੋਡੀਫਿਕੇਸ਼ਨ ਕਰਨਾ ਹੈ ਪ੍ਰੋਹਿਬਿਟਡ ਹੈਗਾ। ਤੇ ਇਸ ਰਿਗਾਰਡਿੰਗ ਆਪਾਂ ਨਾਲ ਦੇ ਵੀ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਉਹਨਾਂ ਨਾਲ ਵੀ ਰਾਬਤਾ ਕੀਤਾ ਹੈਗਾ, ਉਹਨਾਂ ਨੂੰ ਵੀ ਕਿਹਾ ਹੈਗਾ ਕਿ ਆਪਣੇ ਇਲਾਕਿਆਂ 'ਚ ਨਾਕੇ ਲਗਾ ਕਰਕੇ ਉਹਨਾਂ ਨੂੰ ਰੋਕਿਆ ਜਾਵੇ ਔਰ ਜੇਕਰ ਕੋਈ ਇਹੋ ਜਿਹਾ ਕੁਝ ਕਰਦਾ ਹੋਇਆ ਸਾਡੇ ਇਲਾਕੇ 'ਚ ਪਾਉ- ਪਾਇਆ ਜਾਊਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਸਰ, ਸਿੱਖ ਜਥੇਬੰਦੀ ਵਿਰੋਧ ਕਰਾਂਗੇ।
ਲਗਾਤਾਰ ਦੇਖੋ ਜੀ, ਸਾਡੀ ਸੈਨੀਟਾਈਜੇਸ਼ਨ ਡਰਾਈਵ ਉੱਥੇ ਚੱਲ ਰਹੀ ਹੈਗੀ ਹੈ। ਐਸਜੀਪੀਸੀ ਦੇ ਨਾਲ ਸਾਡੇ ਐਸਐਚਓ ਤੇ ਚੌਂਕੀ ਇੰਚਾਰਜ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ, ਉਹ ਲਗਾਤਾਰ ਡਰਾਈਵਸ ਕੰਡਕਟ ਕਰ ਰਹੇ ਹੈਗੇ ਨੇ ਔਰ ਕਾਫੀ ਜਿਹੜੇ ਇਹੋ ਜਿਹੇ ਕੁਝ ਖੋਖੇ ਸੀਗੇ ਉਹ ਆਪਾਂ ਚੁਕਾ ਦਿੱਤੇ ਹੈਗੇ ਨੇ ਉੱਥੇ, ਔਰ we will ensure ਕਿ ਇਹੋ ਜਿਹਾ ਕੋਈ ਵੀ ਇਨਸੀਡੈਂਟ ਉੱਥੇ ਮੌਕੇ ਤੇ ਨਾ ਹੋਵੇ। ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਹੈ ਔਰ ਦੋ ਕਰੋੜ ਰੁਪਏ ਦੇ ਰੈਂਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨੂੰ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਉਸ ਸਿਲਸਿਲੇ 'ਚ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ ਬਾਈ ਨੰਬਰ ਐਫ ਆਈ ਆਰ ਤਿੰਨ ਸੌ ਸਤਾਸੀ ਪੰਜ ਸੌ ਛੇ ਆਈ ਪੀ ਸੀ ਦੇ ਤਹਿਤ, ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀ ਆਈ ਏ ਦੀ ਟੀਮ ਨੇ, ਸਾਡੇ ਥਾਣੇ ਮੋਰਿੰਡੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਇਡੈਂਟੀਫਾਈ ਕਰ ਲਿਆ ਹੈਗਾ। ਇਹ ਸੀ- ਦੀਪਕ ਸੀਮਾਂਤ ਕਾਂਬਲੇ ਹੈਗਾ, ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਅ, ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੈ। ਅ, ਚੰਗੇ ਹੋਟਲਾਂ ਵਿੱਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ। ਅੱਜ ਕੱਲ੍ਹ ਸਟਾਕ ਮਾਰਕੀਟ ਵਿੱਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਅ, ਉਹ ਜਿਹੜੀ ਹੈਗੀ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ।
ਇਹ ਕਿੱਥੋਂ ਗ੍ਰਿਫਤਾਰੀ ਹੋਈ ਹੈ ਤੇ
ਇਹ ਕਿੱਥੋਂ ਗ੍ਰਿਫਤਾਰ ਹੋਇਆ ਤੇ ਸਰ?
ਇਹ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਇਹਨੂੰ।
ਸਰ, ਬੈਕਗ੍ਰਾਉਂਡ ਕੀ ਹੈ ਇਹਦਾ?
ਇਹ ਪੜ੍ਹਿਆ ਲਿਖਿਆ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ। ਇਹਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਕੰਮ-ਕੁਮ ਕਰਦੇ ਹੈਗੇ।
ਪਹਿਲਾਂ ਵੀ ਕੋਈ
ਸਰ ਜਿਹੜਾ
ਸਰ, ਮੈਰਿਡ ਹੈ?
ਫਿਰੌਤੀਆਂ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ
ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਅ, ਕੋਈ ਪੁਸ਼ਟੀ ਨਹੀਂ ਹੋਈ ਹੈ, ਬਟ ਚੂੰਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤਾਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ, ਕਿਹਦੇ ਕੋਲੋਂ ਫਿਰੌਤੀ ਮੰਗੀ, ਕੋਈ ਇਹਨੂੰ ਫਿਰੌਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ, ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ।
ਸਰ ਜਿਸ ਤਰ੍ਹਾਂ ਇਹ ਜਿਸ ਤਰੀਕੇ ਨਾਲ ਇਹਨੇ ਥ੍ਰੈਟ ਦਿੱਤਾ ਜਾਂ ਪੈਸੇ ਮੰਗੇ ਆ, ਇਹ ਤਾਂ ਬਿਲਕੁਲ ਸਟਾਈਲ ਸੀਗਾ ਜਿਸ ਤਰ੍ਹਾਂ ਗੈਂਗਸਟਰ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਤਾਂ ਕੋਈ
ਸਰ, ਲੋਰਸ ਨਾਲ ਹੈ।
ਨਹੀਂ ਦੇਖੋ, ਅ,
ਗੈਂਗਸਟਰ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ?
ਅ, ਪਹਿਲੀ ਚੀਜ਼ ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਤਹਿ- ਅ, ਅਨੁਸਾਰ ਜਿਹੜਾ ਹੈਗਾ ਅ, ਇਹ ਗੋਲਡੀ ਬਰਾੜ ਦਾ ਨਾਂ ਕਾਫੀ ਚੁੱਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ, ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੈਗੇ ਨੇ ਔਰ this was the cause only ਜਿਹਦੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ। ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬਰਾੜ ਦਾ ਨਾਮ ਮੈਂ ਕਾਫੀ ਸੁਣਿਆ ਸੀਗਾ, ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਮੈਂ ਮਿਸਯੂਜ਼ ਕੀਤਾ। ਔਰ ਦੂਜਾ ਹੈਗਾ ਇਹ ਅ, ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਨਿਊਜ਼ਪੇਪਰ ਜਾਂ ਨਿਊਜ਼ ਵਿੱਚ ਜਿਹੜੇ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ੍ਰੈਟ ਕਰਦਾ ਹੁੰਦਾ ਸੀਗਾ।
ਸਰ, ਇਹਨੂੰ ਪਤਾ ਸੀ ਵੀ ਸਾਬਕਾ ਮੁੱਖ ਮੰਤਰੀ ਨੂੰ ਫੋਨ ਫੋਨ ਕਰ ਰਿਹਾ?
ਬਿਲਕੁਲ ਜੀ, ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ।
ਇਹਦੇ ਪਿੱਛੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋਈ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣਬੁੱਝ ਕੇ ਅਜਿਹਾ ਕਰਵਾਇਆ?
ਦੇਖੋ ਜੀ, ਹਜੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਇਹਦੇ ਤੇ ਜਾ ਕੇ ਰੁਕਦੀ ਹੈਗੀ ਹੈ, ਬਟ ਹੁਣ ਇਹਦਾ ਆਪਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ। ਹੁਣ ਅੱਗਾ ਅੱਗੇ ਜਿਹੜੀ ਹੈਗੀ ਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ।